ਸਭ ਤੋਂ ਪਹਿਲਾਂ ਇਹ ਵੀਡੀਓ ਦੇਖੋ, ਤੁਹਾਨੂੰ ਇੱਕ 5-6 ਫੁੱਟ ਡੂੰਘਾ ਟੋਆ ਦਿਖਾਈ ਦੇ ਰਿਹਾ ਹੋਵੇਗਾ। ਇਸ ਅੰਦਰੋਂ ਦੋ ਲਾਸ਼ਾਂ ਬਿਲਕੁਲ ਨਗਨ ਅਵਸਥਾ ਦੇ ਵਿੱਚ ਮਿਲਦੀਆਂ ਨੇ ਤੇ ਇਹ ਟੋਆ ਇੱਕ ਘਰ ਦੇ ਅੰਦਰ ਬਣਿਆ ਹੋਇਆ ਸੀ। 16 ਅਕਤੂਬਰ 2025 ਸ਼ਾਮ ਦਾ ਵਕਤ ਸੀ। ਸ਼ਿਵਮ ਗਿਰੀ ਨਾਂ ਦਾ ਇੱਕ ਲੜਕਾ ਘਰ ਦੇ ਵਿੱਚ ਸੌਂ ਰਿਹਾ ਸੀ ਕਿ 15 ਸਾਲਾਂ ਦਾ ਲੜਕਾ ਜੋ ਉਹਦਾ ਭਰਾ ਸੀ, ਉਹ ਇੱਕ ਰੌਡ ਲਈ ਘਰ ਦੇ ਵਿੱਚ ਆਉਂਦਾ ਤੇ ਫਿਰ ਆਪਦੇ ਭਰਾ ਦੇ ਸਿਰ ਦੇ ਉੱਤੇ ਮਾਰਨੀਆਂ ਸ਼ੁਰੂ ਕਰ ਦਿੰਦਾ। ਇਸੇ ਦੌਰਾਨ ਉਹ ਚੀਕਦਾ ਵੀ ਆ, ਪਰ ਉੱਠ ਨਹੀਂ ਪਾਉਂਦਾ। ਇਸੇ ਦੌਰਾਨ ਉਸਦੀ ਪਤਨੀ ਕੰਚਨ ਉੱਥੇ ਆਉਂਦੀ ਹੈ ਤੇ ਇਸ ਨਾਬਾਲਗ ਲੜਕੇ ਦੀ ਨਜ਼ਰ ਆਪਦੀ ਭਾਬੀ ਦੇ ਉੱਪਰ ਪੈ ਜਾਂਦੀ ਆ। ਜਦੋਂ ਉਸ ਵੱਲੋਂ ਆਪਦੇ ਪਤੀ ਨੂੰ ਇਸ ਹਾਲਤ ਦੇ ਵਿੱਚ ਦੇਖਿਆ ਜਾਂਦਾ ਤਾਂ ਉਹ ਉਸ ਲੜਕੇ ਦੇ ਅੱਗੇ ਹੱਥ ਜੋੜ ਕੇ ਖੜੀ ਹੋ ਜਾਂਦੀ ਹੈ ਕਿ ਮੈਨੂੰ ਨਾ ਮਾਰੀਂ, ਮੇਰੇ ਪੇਟ ਦੇ ਵਿੱਚ 6 ਮਹੀਨੇ ਦਾ ਬੱਚਾ। ਤਾਂ ਇਹ ਨਾਬਾਲਗ ਆਪਦੀ ਭਾਬੀ ਨੂੰ ਕਹਿੰਦਾ, ਠੀਕ ਆ, ਪਰ ਮੈਂ ਤੇਰੇ ਨਾਲ ਸੰਬੰਧ ਬਣਾਉਣਾ ਚਾਹੁੰਦਾ। ਕੰਚਨ ਡਰ ਦੇ ਮਾਰੇ ਹਾਮੀ ਭਰਦੀ ਆ ਤਾਂ ਇਹ ਲੜਕਾ ਆਪਦੀ ਭਾਬੀ ਨਾਲ ਬੁਰੇ ਤਰੀਕੇ ਰੇਪ ਕਰਦਾ। ਜਦੋਂ ਸਭ ਖਤਮ ਹੋਇਆ ਤਾਂ ਉਸ ਨੂੰ ਲੱਗਿਆ ਕਿ ਉਹ ਬਾਹਰ ਜਾ ਕੇ ਸਭ ਨੂੰ ਦੱਸ ਦੂਗੀ ਤੇ ਚੀਕ ਦੂਗੀ, ਤਾਂ ਉਸ ਵੱਲੋਂ ਆਪਦੀ ਭਾਬੀ ਦੇ ਪੇਟ ਦੇ ਉੱਪਰ ਜ਼ੋਰ ਦੀ ਲੱਤ ਮਾਰ ਦਿੱਤੀ ਜਾਂਦੀ ਹੈ, ਜਿਸ ਕਰਕੇ ਉਹਦੇ ਪੇਟ 'ਚ ਪਲ ਰਿਹਾ ਬੱਚਾ ਬਿਨਾਂ ਜਨਮ ਲੈਤੇ ਹੀ ਬਾਹਰ ਆ ਗਿਆ। ਤੇ ਫਿਰ ਉਸ ਵੱਲੋਂ ਉਸੇ ਰੌਡ ਦੇ ਨਾਲ ਉਸ ਵੱਲੋਂ ਆਪਦੀ ਭਾਬੀ ਦੇ ਉੱਤੇ ਵਾਰ ਕੀਤਾ ਜਾਂਦਾ ਤੇ ਉਸ ਨੂੰ ਵੀ ਖਤਮ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਉਸ ਦੇ ਦੁਆਰਾ ਦੋਨਾਂ ਦੇ ਕੱਪੜੇ ਉਤਾਰੇ ਜਾਂਦੇ ਨੇ ਤੇ ਘਰ ਦੇ ਅੰਦਰ ਇੱਕ 6 ਫੁੱਟ ਡੂੰਘਾ ਟੋਆ ਪੱਟਿਆ ਜਾਂਦਾ। ਪਰ ਇੰਨੇ ਦੇ ਵਿੱਚ ਹੀ ਉਹਦੀ ਵਿਧਵਾ ਮਾਂ, ਜੋ ਆਸ਼ਰਮ ਦੇ ਅੰਦਰ ਇੱਕ ਸਾਧਵੀ ਬਣ ਕੇ ਰਹਿ ਰਹੀ ਸੀ, ਉਹ ਵੀ ਉੱਥੇ ਆ ਗਈ ਤੇ ਜਦੋਂ ਉਸ ਨੂੰ ਪੂਰੀ ਘਟਨਾ ਦਾ ਪਤਾ ਲੱਗਦਾ ਤਾਂ ਉਹ ਬੇਟੇ ਨੂੰ ਝਿੜਕਣ ਜਾਂ ਪੁਲਿਸ ਨੂੰ ਦੱਸਣ ਦੀ ਬਜਾਏ ਆਪਦੇ ਬੇਟੇ ਦਾ ਹੀ ਸਾਥ ਦਿੰਦੀ ਹੈ ਤੇ ਉਹਨਾਂ ਦੀਆਂ ਲਾਸ਼ਾਂ ਨੂੰ, ਜੋ ਉਸਦੇ ਖੁਦ ਦੇ ਬੇਟੇ ਤੇ ਨੂੰਹ ਦੀ ਸੀ, ਉਹਨਾਂ ਨੂੰ ਦਫਨਾਉਣ ਦੇ ਵਿੱਚ ਉਸਦੀ ਮਦਦ ਕਰਦੀ ਹੈ। ਤੇ ਇਸ ਤੋਂ ਬਾਅਦ ਘਰ ਦੇ ਵਿੱਚੋਂ ਸਾਰੇ ਖੂਨ ਵਗੈਰਾ ਨੂੰ ਸਾਫ਼ ਕਰਦੀ ਹੈ, ਕੱਪੜਿਆਂ ਨੂੰ ਅੱਗ ਲਾਉਣ ਦੇ ਵਿੱਚ ਵੀ ਮਦਦ ਕਰਦੀ ਹੈ ਤੇ ਸਾਰੇ ਸਬੂਤ ਵੀ ਮਿਟਾ ਦਿੰਦੀ ਹੈ। ਇਸ ਤੋਂ ਬਾਅਦ ਜਿੱਥੇ ਉਹਨਾਂ ਨੂੰ ਦਫਨਾਇਆ ਸੀ, ਉਹਦੇ ਉੱਤੇ ਇੱਕ ਚਬੂਤਰਾ ਬਣਾਇਆ ਜਾਂਦਾ, ਸੀਮੈਂਟ ਪਾਇਆ ਜਾਂਦਾ ਤੇ ਉਸ ਨੂੰ ਪੱਕਾ ਬਣਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇਸੇ ਤਰੀਕੇ ਨਾਲ ਜ਼ਿੰਦਗੀ ਗੁਜ਼ਾਰਨਾ ਸ਼ੁਰੂ ਕਰ ਦਿੰਦੇ ਨੇ। ਪਰ ਹੁਣ ਸਵਾਲ ਸੀ ਕਿ ਪੂਰਾ ਮਾਮਲਾ ਬਾਹਰ ਕਿਵੇਂ ਆਇਆ ਤੇ ਪੁਲਿਸ ਨੇ ਦੋਨਾਂ ਮਾਂ ਤੇ ਬੇਟੇ ਨੂੰ ਅਰੈਸਟ ਕਿਵੇਂ ਕੀਤਾ? ਦੂਸਰਾ, 15 ਸਾਲ ਦੇ ਨਾਬਾਲਗ ਭਰਾ ਨੇ ਆਪਦੇ ਹੀ ਭਰਾ ਤੇ ਭਰਜਾਈ ਨਾਲ ਅਜਿਹਾ ਕਰੂਰਤਾ ਆਖਰਕਾਰ ਕੀਤੀ ਕਿਉਂ? ਤਾਂ ਦਰਅਸਲ ਅੱਜ ਤੋਂ ਕਰੀਬ 25-26 ਸਾਲ ਪਹਿਲਾਂ ਬੀਰਮਾ ਦੇਵੀ ਆਪਦੇ ਪਤੀ ਨਾਲ ਜੂਨਾਗੜ੍ਹ ਜ਼ਿਲ੍ਹੇ ਦੇ ਵਿੱਚ ਆ ਕੇ ਰਹਿਣਾ ਸ਼ੁਰੂ ਕਰਦੀ ਆ ਇੱਕ ਆਸ਼ਰਮ ਦੇ ਅੰਦਰ, ਤੇ ਇੱਥੇ ਹੀ ਉਹਨਾਂ ਕੋਲ ਦੋ ਬੇਟੇ ਹੁੰਦੇ ਨੇ, ਵੱਡਾ ਬੇਟਾ ਸ਼ਿਵਮ ਗਿਰੀ ਤੇ ਛੋਟਾ ਬੇਟਾ। ਪਰ ਜਦੋਂ ਕਰੋਨਾ ਟਾਈਮ ਚੱਲ ਰਿਹਾ ਸੀ ਤਾਂ ਬੀਰਮਾ ਦੇਵੀ ਦੇ ਪਤੀ ਦੀ ਮੌਤ ਹੋ ਗਈ ਤੇ ਬੀਰਮਾ ਦੇਵੀ ਇੱਕ ਸਾਧਵੀ ਦੀ ਤਰ੍ਹਾਂ ਹੀ ਰਹਿਣਾ ਸ਼ੁਰੂ ਕਰ ਦਿੰਦੀ ਹੈ। ਉਸ ਦਾ ਵੱਡਾ ਬੇਟਾ ਇੱਕ ਇਲੈਕਟ੍ਰੀਸ਼ੀਅਨ ਬਣ ਗਿਆ ਤੇ ਛੋਟਾ ਬੇਟਾ ਗਊਸ਼ਾਲਾ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦਾ। ਪਰ ਉਹ ਨਸ਼ੇ ਦੀ ਗ੍ਰਿਫਤ ਦੇ ਵਿੱਚ ਬਹੁਤ ਜ਼ਿਆਦਾ ਫਸ ਚੁੱਕਿਆ ਸੀ ਤੇ ਜੂਆ ਵਗੈਰਾ ਵੀ ਖੇਡਿਆ ਕਰਦਾ ਸੀ। ਇਸੇ ਦੇ ਚੱਲਦਿਆਂ ਦੋਨਾਂ ਭਰਾਵਾਂ 'ਚ ਅਕਸਰ ਹੀ ਝਗੜਾ ਹੁੰਦਾ ਰਹਿੰਦਾ, ਕਿਉਂਕਿ ਵੱਡਾ ਭਰਾ ਆਪਦੇ ਛੋਟੇ ਭਰਾ ਨੂੰ ਹਮੇਸ਼ਾ ਰੋਕਦਾ ਕਿ ਉਹ ਜੂਆ ਨਾ ਖੇਡੇ ਤੇ ਨਾ ਹੀ ਨਸ਼ਾ ਕਰੇ। ਫਿਰ ਸ਼ਿਵਮ ਗਿਰੀ ਦਾ ਵਿਆਹ ਕੰਚਨ ਨਾਲ ਹੁੰਦਾ, ਪਰ ਇਸੇ ਦੌਰਾਨ 16 ਅਕਤੂਬਰ ਨੂੰ ਛੋਟਾ ਭਰਾ ਬਾਹਰੋਂ ਸ਼ਰਾਬ ਪੀ ਕੇ ਆਉਂਦਾ।
ਤੇ ਫਿਰ ਸਿੱਧਾ ਹੀ ਆਪਦੇ ਭਰਾ ਤੇ ਭਰਜਾਈ ਨੂੰ ਮਾਰ ਦਿੰਦਾ ਤੇ ਦੋਨਾਂ ਨੂੰ ਟੋਏ ਦੇ ਵਿੱਚ ਦੱਬ ਕੇ ਉਹਨਾਂ ਨੂੰ ਪੱਕਾ ਕਰ ਦਿੰਦਾ। ਹੁਣ ਦੂਸਰੇ ਪਾਸੇ ਕੰਚਨ ਦੇ ਪੇਕੇ ਪਰਿਵਾਰ ਵਾਲੇ ਲਗਾਤਾਰ ਆਪਦੀ ਬੇਟੀ ਨੂੰ ਕੰਟੈਕਟ ਕਰ ਰਹੇ ਸੀ, ਫੋਨ ਕਰ ਰਹੇ ਸੀ, ਪਰ ਕੋਈ ਵੀ ਰਿਸਪੌਂਸ ਨਹੀਂ ਸੀ ਮਿਲ ਪਾ ਰਿਹਾ। ਤਾਂ ਕੰਚਨ ਦੇ ਪਿਤਾ ਵੱਲੋਂ ਬੀਰਮਾ, ਯਾਨੀ ਕਿ ਕੰਚਨ ਦੀ ਸੱਸ ਨੂੰ ਕਾਲ ਕੀਤਾ ਜਾਂਦਾ ਕਿ ਬੇਟੀ ਨਾਲ ਕਈ ਦਿਨ ਹੋ ਗਏ ਗੱਲ ਨਹੀਂ ਹੋਈ। ਤਾਂ ਬੀਰਮਾ ਵੱਲੋਂ ਕਿਹਾ ਜਾਂਦਾ ਕਿ ਉਹ ਮੇਲੇ 'ਚ ਘੁੰਮਣ ਦੇ ਲਈ ਗਏ ਹੋਏ ਨੇ, ਜਦੋਂ ਆ ਗਏ ਮੈਂ ਖੁਦ ਗੱਲ ਕਰਵਾ ਦੂੰਗੀ। ਪਰ ਫਿਰ ਦੂਸਰੇ ਹੀ ਦਿਨ 21 ਅਕਤੂਬਰ 2025 ਨੂੰ ਉਹ ਫਿਰ ਤੋਂ ਕਾਲ ਕਰਦੇ ਨੇ, ਤਾਂ ਕੰਚਨ ਕੁਮਾਰੀ ਦੀ ਸੱਸ ਵੱਲੋਂ ਕਿਹਾ ਜਾਂਦਾ ਕਿ ਉਹਨਾਂ ਦਾ ਤਾਂ ਮੇਲੇ ਤੋਂ ਵਾਪਸ ਆਉਂਦੇ ਸਮੇਂ ਐਕਸੀਡੈਂਟ ਹੋ ਗਿਆ ਤੇ ਦੋਨੋਂ ਹੀ ਮਰ ਚੁੱਕੇ ਨੇ। ਪਰਿਵਾਰ ਦੂਰ ਰਹਿੰਦਾ ਸੀ, ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਕੋਈ ਐਕਸੀਡੈਂਟ ਵਗੈਰਾ ਦੀ ਵੀਡੀਓ ਹੈ ਤਾਂ ਭੇਜ ਦਿਓ। ਤਾਂ ਉਸ ਨਾਬਾਲਗ ਬੇਟੇ ਦੇ ਵੱਲੋਂ ਇੱਕ ਫੇਕ ਐਕਸੀਡੈਂਟ ਦੀ ਵੀਡੀਓ ਉਹਨਾਂ ਨੂੰ ਭੇਜ ਦਿੱਤੀ ਜਾਂਦੀ ਹੈ। ਪਰ ਇਸ ਤੇ ਕੰਚਨ ਦੇ ਪੇਕੇ ਪਰਿਵਾਰ ਨੂੰ ਸ਼ੱਕ ਹੁੰਦਾ ਤੇ ਉਹਨਾਂ ਵੱਲੋਂ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਰਿਪੋਰਟ ਦਰਜ ਕਰਵਾ ਦਿੱਤੀ ਜਾਂਦੀ ਹੈ। ਪੁਲਿਸ ਮਾਂ ਤੇ ਬੇਟੇ ਨੂੰ ਦੋਨਾਂ ਨੂੰ ਚੁੱਕਦੀ ਹੈ, ਤਾਂ ਪਤਾ ਲੱਗਦਾ ਕਿ ਉਹਨਾਂ ਦੇ ਛੋਟੇ ਬੇਟੇ ਵੱਲੋਂ ਹੀ ਉਸ ਦੇ ਵੱਡੇ ਭਰਾ ਨੂੰ ਮਾਰ ਦਿੱਤਾ ਗਿਆ ਹੈ। ਫਿਰ ਪੁਲਿਸ ਇਸ ਘਰ ਦੇ ਅੰਦਰ ਜਾਂਦੀ ਹੈ ਤੇ ਉਸ ਟੋਏ ਦੇ ਅੰਦਰੋਂ ਦੋਨਾਂ ਦੀਆਂ ਲਾਸ਼ਾਂ ਬਾਹਰ ਕੱਢਦੀ ਆ, ਕਿਉਂਕਿ ਇਹ ਪੂਰਾ ਕਾਂਡ 16 ਅਕਤੂਬਰ ਨੂੰ ਹੋਇਆ ਤੇ ਪਤੀ ਪਤਨੀ ਦੀਆਂ ਲਾਸ਼ਾਂ 31 ਅਕਤੂਬਰ ਨੂੰ ਮਿਲੀਆਂ, ਤਾਂ ਲਾਸ਼ਾਂ ਦੀ ਹਾਲਤ ਵੀ ਬਹੁਤ ਜ਼ਿਆਦਾ ਬੁਰੀ ਹੋ ਚੁੱਕੀ ਸੀ। ਫਿਰ ਪੁਲਿਸ ਵੱਲੋਂ ਬੇਟੇ ਤੇ ਮਾਂ ਤੋਂ ਮੋਟਿਵ ਜਾਣਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਕੁਝ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਪਹਿਲੀ ਤਾਂ ਇਹੀ ਕਿ ਦੋਨਾਂ ਭਰਾਵਾਂ 'ਚ ਅਕਸਰ ਹੀ ਲੜਾਈ ਹੁੰਦੀ ਰਹਿੰਦੀ ਸੀ। ਦੂਸਰਾ, ਵੱਡਾ ਭਰਾ ਛੋਟੇ ਭਰਾ ਦੁਆਰਾ ਕਮਾਏ ਰੁਪਏ ਵੀ ਉਸ ਤੋਂ ਖੋਹ ਲਿਆ ਕਰਦਾ ਸੀ, ਕਿਉਂਕਿ ਛੋਟਾ ਭਰਾ ਉਹਨਾਂ ਪੈਸਿਆਂ ਦਾ ਜਾਂ ਤਾਂ ਜੂਆ ਖੇਡ ਦਿੰਦਾ ਤੇ ਜਾਂ ਫਿਰ ਉਹ ਨਸ਼ਾ ਕਰ ਲਿਆ ਕਰਦਾ ਸੀ। ਇਸੇ ਗੁੱਸੇ ਦੇ ਵਿੱਚ ਛੋਟੇ ਭਰਾ ਵੱਲੋਂ ਵੱਡੇ ਦਾ ਕਤਲ ਕੀਤਾ ਜਾਂਦਾ। ਤੀਸਰਾ, ਜੋ ਸਾਧਵੀ ਬੀਰਮਾ ਸੀ, ਉਸ ਦੀ ਵੀ ਆਪਦੀ ਨੂੰਹ ਦੇ ਨਾਲ ਕਾਫੀ ਘੱਟ ਬਣਦੀ ਸੀ ਤੇ ਦੋਨਾਂ ਦੇ ਵਿੱਚ ਅਕਸਰ ਹੀ ਲੜਾਈ ਹੁੰਦੀ ਰਹਿੰਦੀ ਸੀ। ਹੁਣ ਜਰਾ ਸੋਚੋ ਕਿ ਸਾਡਾ ਸਮਾਜ ਇਸ ਹੱਦ ਤੱਕ ਗਿਰ ਚੁੱਕਾ, ਇੱਕ 15 ਸਾਲ ਦਾ ਭਰਾ ਵੱਡੇ ਭਰਾ ਨੂੰ ਮਾਰਦਾ, ਉਸ ਦੀ ਲਾਸ਼ ਸਾਹਮਣੇ ਭਾਬੀ ਦੇ ਨਾਲ ਰੇਪ ਕਰਦਾ ਤੇ ਖੁਦ ਮਾਂ ਉਸ ਦਾ ਸਾਥ ਦਿੰਦੀ ਹੈ ਤੇ ਲਾਸ਼ਾਂ ਤੇ ਸਬੂਤ ਮਿਟਾਉਣ ਦੇ ਵਿੱਚ ਆਪਦੇ ਕਾਤਲ ਬੇਟੇ ਦਾ ਸਾਥ ਦਿੰਦੀ ਹੈ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।